ਅੰਮ੍ਰਿਤਸਰ ਵਿਖੇ ਬੀਤੇ ਦਿਨ ਹੀ ਸ਼ਿਵ ਸੈਨਾ ਟਕਸਾਲੀ ਦੇ ਰਾਸ਼ਟਰੀ ਚੇਅਰਮੈਨ ਸੁਧੀਰ ਸੂਰੀ ਅਤੇ ਰਾਸ਼ਟਰੀ ਪ੍ਰਮੁੱਖ ਜੈ ਗੋਪਾਲ ਲਾਲੀ ਦੀ ਅਗਵਾਈ ਵਿੱਚ ਅੱਜ ਸੈਂਕੜੇ ਹਿੰਦੂ ਨੇਤਾ ਨੇ ਮਿਲ ਕੇ ਪੰਜਾਬ ਫਿਲਮ ਐਕਟਰ ਯੋਗਰਾਜ ਸਿੰਘ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਉਸ ਦੇ ਮੂੰਹ ਤੇ ਕਾਲਕ ਮਲ ਕੇ ਉਸ ਦੀ ਅਰਥੀ ਫੂਕ ਕੇ ਮੁਜ਼ਾਹਰਾ ਕੀਤਾ ਹੈ।
ਤੇ ਕਿਉਂ ਕੀਤਾ ਜੀ?
ਗੁਰਦੁਆਰੇ।
ਅੱਜ ਅਸੀਂ ਜਿਹੜਾ ਪ੍ਰੋਟੈਸਟ ਕੀਤਾ ਜੀ, ਯੋਗਰਾਜ ਦੇ ਖਿਲਾਫ ਕੀਤਾ, ਜਿਹੜੇ ਕੁੱਤੇ ਬੰਦੇ ਨੇ ਹਿੰਦੂ ਸਮਾਜ ਦੇ ਬਾਰੇ ਬੜੇ ਗਲਤ, ਧੀਆਂ ਭੈਣਾਂ ਦੇ ਬਾਰੇ ਬੜੇ ਗਲਤ ਲਫ਼ਜ਼ ਯੂਜ਼ ਕੀਤੇ ਨੇ, ਬੋਲੇ ਨੇ। ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਬੈਠ ਕੇ ਉਹਦੇ ਵਿਰੋਧ ਦੇ ਵਿੱਚ ਉਹਦਾ ਮੂੰਹ ਕਾਲਾ ਕਰਕੇ, ਛਿੱਤਰ ਪਰੇਡ ਕਰਕੇ ਉਹਦਾ ਸੰਸਕਾਰ ਕੀਤਾ ਗਿਆ।
ਜਿਹੜਾ ਇਹਨਾਂ ਨੇ ਬਿਆਨ ਦਿੱਤਾ ਜੀ ਵੱਡੀਆਂ ਸਟੇਜਾਂ ਤੇ, ਕੀ ਤੁਹਾਨੂੰ ਲੱਗਦਾ ਇਹ ਸਹੀ ਹੈ ਬਿਆਨ ਜੀ ਇਸ ਅੰਦੋਲਨ ਦੇ ਵਿੱਚ?
ਮਹਾਰਾਜ ਜੀ, ਜੇ ਸਹੀ ਹੁੰਦਾ ਤਾਂ ਅਸੀਂ ਰੋਡ ਤੇ ਕਿਉਂ ਹੁੰਦੇ? ਉਹਨੇ ਇਹੋ ਜਿਹਾ ਗੰਦ ਘੋਲਤਾ, ਕਿਸੇ ਦੇਸ਼ ਵਿਰੋਧੀ ਤਾਕਤ ਦੇ ਮਗਰ ਲੱਗ ਕੇ ਇਹੋ ਜਿਹੀ ਬਕਵਾਸ ਕਰਤੀ ਕਿ ਇੱਕ ਸਮਾਜ ਨੂੰ ਦੂਜੇ ਸਮਾਜਾਂ ਦੇ ਵਿੱਚ ਲੜਾਉਣ ਨੂੰ ਮਜਬੂਰ ਕਰ ਦਿੱਤਾ ਗਿਆ। ਇਹ ਲਫ਼ਜ਼ ਕੋਈ ਬੋਲਣ ਵਾਲੇ ਨੇ? ਉਹਨੂੰ ਉਹਦਾ ਖਾਮਿਆਜ਼ਾ ਭੁਗਤਣਾ ਪਏਗਾ। ਉਹ ਦੱਸਣਾ ਪਏਗਾ ਕਿ ਕਿਹੜੇ ਦੇਸ਼ ਦੇ ਜਾਂ ਕਿਹੜੀ ਦੇਸ਼ ਵਿਰੋਧੀ ਤਾਕਤਾਂ ਦੇ ਮਗਰ ਲੱਗ ਕੇ ਉਹਨੇ ਕਰਤੂਤ ਕੀਤੀ।
ਹਿੰਦੂ ਸੰਗਠਨਾਂ ਵੱਲੋਂ ਜੀ ਇਹਦੇ ਉੱਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਇਹਨੂੰ ਗ੍ਰਿਫਤਾਰ ਕੀਤਾ ਜਾਵੇ, ਇਹਦੇ ਤੇ ਬਣਦੀ ਧਾਰਾ ਜਿੰਨੀਆਂ ਵੀ ਕਾਨੂੰਨ ਬਣੇ ਨੇ, ਇਹਦੇ ਤੇ ਲਾਗੂ ਕੀਤੇ ਜਾਣ ਔਰ ਇਹਨੂੰ ਸੀਖਾਂ ਦੇ ਮਗਰ ਸੁੱਟਿਆ ਜਾਵੇ।
ਪਰਚਾ ਦਰਜ ਹੋ ਗਿਆ ਜੀ?
ਪਰਚਾ ਦਰਜ ਹੋ ਚੁੱਕਿਆ ਜੀ, ਹਿਮਾਚਲ ਦੇ ਵਿੱਚ ਵੀ ਹੋਇਆ, ਪੰਜਾਬ 'ਚ ਵੀ ਹੋ ਚੁੱਕਿਆ ਇੱਕ ਜਗ੍ਹਾ ਤੇ, ਲੇਕਿਨ ਇਹਦੀ ਗ੍ਰਿਫਤਾਰੀ ਨਹੀਂ ਹੋਈ। ਔਰ ਇਹਦੀ ਗ੍ਰਿਫਤਾਰੀ ਲਈ ਅਸੀਂ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ 7 ਦਿਨ ਦਾ ਟਾਈਮ ਦਿੱਤਾ। 7 ਦਿਨ 'ਚ ਪੁਲਿਸ ਪ੍ਰਸ਼ਾਸਨ ਇਹਨੂੰ ਗ੍ਰਿਫਤਾਰ ਕਰ ਲਏਗੀ, ਠੀਕ ਹੈ, ਨਹੀਂ ਕਰੇਗੀ ਤੇ ਫਲਾਈਓਵਰ ਦੇ ਉੱਪਰ ਮਰਨ ਵਰਤ ਬੈਠਾ ਜਾਏਗਾ।
ਕੋਈ ਤੁਸੀਂ ਮਿੱਟੀ ਦਾ ਤੇਲ ਪਾਉਣ ਵਾਲੀ ਵੀ ਗੱਲ ਕੀਤੀ?
ਬਿਲਕੁਲ, ਉਸ ਤੋਂ ਅਗਲੇ 7 ਦਿਨਾਂ ਬਾਅਦ ਮਿੱਟੀ ਦਾ ਤੇਲ ਪਾ ਕੇ ਅੱਗ ਲਾਵਾਂਗੇ ਜੇ ਸਰਕਾਰ ਇਹਨੂੰ, ਲੇਕਿਨ ਉਹ ਜੋ ਵੀ ਨੁਕਸਾਨ ਹੋਏਗਾ, ਉਹ ਪੰਜਾਬ ਪ੍ਰਸ਼ਾਸਨ ਦਾ ਹੋਏਗਾ, ਪੰਜਾਬ ਸਰਕਾਰ ਦਾ ਹੋਏਗਾ, ਕੈਪਟਨ ਸਰਕਾਰ ਦਾ ਹੋਏਗਾ।
ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ?
ਗ੍ਰਿਫਤਾਰੀ ਕਿਉਂ ਨਹੀਂ ਹੋਈ ਤੇ ਹੁਣ ਸਰਕਾਰ ਹੀ ਜਵਾਬ ਦੇਗੀ ਕਿਉਂ ਨਹੀਂ ਗ੍ਰਿਫਤਾਰ ਕਰਦਾ ਵੇ। ਗ੍ਰਿਫਤਾਰ ਕਰਨਾ ਚਾਹੀਦਾ ਉਸੇ ਕੁੱਤੇ ਬੰਦੇ ਨੂੰ ਜਿਹਨੇ ਦੋ ਸਮੁਦਾਇਆਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੈਂ ਤਾਂ ਇਹ ਬੜਾ ਹੈਰਾਨ ਆ ਕਿ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਬੈਠ ਕੇ ਉਹਨੇ ਇੰਨੇ ਵੱਡੇ ਲਫ਼ਜ਼ ਬੋਲਤੇ, ਕਿਸਾਨਾਂ ਨੇ ਇਹਨਾਂ ਨੂੰ ਰੋਕਿਆ ਕਿਉਂ ਨਹੀਂ? ਜਦ ਕਿ ਕਿਸਾਨ ਤੇ ਹਿੰਦੂ ਤੋਂ ਬਾਹਰੋਂ ਥੋੜ੍ਹੀ ਆਏ ਨੇ, ਸਭ ਭਰਾ ਭਰਾ ਨੇ। ਇਹਦੇ ਵੀ ਦਾਦੇ ਪੜਦਾਦੇ, ਮਾਸੀ ਮਾਸੇ ਮਾਸੜ ਕੋਈ ਵੀ ਦੇਖ ਲਓ, ਉਹ ਹਿੰਦੂ ਨਿਕਲਣਗੇ।
ਤੁਸੀਂ ਕਿਸਾਨਾਂ ਦਾ ਸਾਥ ਦੇ ਰਹੇ ਜੀ?
ਦੇਖੋ, ਅਸੀਂ ਨਾ ਕਿਸਾਨਾਂ ਦਾ ਸਾਥ ਦੇ ਰਹੇ ਹਾਂ, ਨਾ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ। ਅਸੀਂ ਸਮਾਜ ਦੇ ਵਿੱਚ ਬੈਠੇ ਹਾਂ। ਅਸੀਂ ਕਿਸਾਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੁਛ ਦੋ ਕਦਮ ਥੱਲੇ ਉਹ ਆਣ, ਦੋ ਕਦਮ ਥੱਲੇ ਉਹ ਆਣ ਤੇ ਕਿਤੇ ਬੈਠ ਕੇ ਫੈਸਲਾ ਕਰਨ, ਕਿਉਂਕਿ ਆਮ ਪਬਲਿਕ ਬਹੁਤ ਪਰੇਸ਼ਾਨ ਹੈ।
ਕਿਉਂਕਿ ਕਿਸਾਨਾਂ ਦਾ ਇੱਕੋ ਹੀ ਆ ਵੀ ਜਿਹੜੇ ਬਿੱਲ ਆਏ ਨੇ, ਇਹਨੂੰ ਰੱਦ ਕੀਤਾ ਜਾਵੇ।
ਦੇਖੋ, ਰੱਦ ਕਰਨਾ ਨਹੀਂ ਕਰਨਾ, ਉਹ ਸਰਕਾਰ ਦਾ ਮੈਟਰ ਹੈ। ਸਰਕਾਰ ਨੇ ਦੇਖਣਾ ਵੇ ਕਿ ਸਰਕਾਰ ਨੇ ਕਾਨੂੰਨ ਬਣਾਇਆ ਤੇ ਕੋਈ ਚੀਜ਼ ਸੋਚ ਕੇ ਬਣਾਇਆ ਹੋਏਗਾ, ਔਰ ਜੇ ਬਣਾਇਆ ਤੇ ਕਿਸਾਨਾਂ ਨੂੰ ਉਹਨੂੰ ਸਮਝਣਾ ਚਾਹੀਦਾ। ਜੇ ਕੋਈ ਨੁਕਸਾਨ ਹੁੰਦਾ ਕਿਸਾਨਾਂ ਦਾ ਤਾਂ ਸਰਕਾਰ ਨੂੰ ਦੇਖਣਾ ਚਾਹੀਦਾ। ਬਾਕੀ ਉਹਨੂੰ ਲਾਗੂ ਕਰਕੇ, ਕਿਸਾਨਾਂ ਦਾ ਫਰਜ਼ ਹੈ ਕਿਸਾਨ ਉਹਨੂੰ ਲਾਗੂ ਕਰਕੇ ਇੱਕ ਸਾਲ ਦੇਖ ਲੈਣ, ਨਹੀਂ ਪਰਤਿਆ ਜਾਏਗਾ ਤੇ ਫਿਰ ਧਰਨਾ ਪ੍ਰਦਰਸ਼ਨ ਤੇ ਸੜਕਾਂ ਕੋਈ ਗਾਇਬ ਥੋੜ੍ਹੀ ਹੋਈ ਨਹੀਂ ਆ। ਬੰਦੇ ਵੀ ਉਹ ਨੇ, ਸੜਕਾਂ ਵੀ ਉਹ ਨੇ, ਤੇ ਧਰਨੇ ਵੀ ਸਾਡੇ ਆਪਣੇ, ਤੇ ਫਿਰ ਦੁਬਾਰਾ ਲੱਗ ਸਕਦੇ ਨੇ।
ਪੰਜਾਬ ਦੀ ਜਿਹੜੀ ਬਾਲੀਵੁੱਡ ਇੰਡਸਟਰੀ ਹੈ ਜੀ, ਇਸ ਬਿਆਨ ਨੂੰ ਲੈ ਕੇ ਕੋਈ ਉਹਨਾਂ ਸਾਹਮਣੇ ਨਹੀਂ ਆਇਆ। ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਕਿਹੜੀ ਇੰਡਸਟਰੀ?
ਜਿਹੜੀ ਪੰਜਾਬ ਦੀ ਇੰਡਸਟਰੀ ਹੈ ਜੀ, ਬਾਲੀਵੁੱਡ ਇੰਡਸਟਰੀ ਹੈ ਜੀ।
ਦੇਖੋ, ਇੰਡਸਟਰੀ ਤਾਂ ਸਾਰੀ ਬੰਦ ਪਈ ਹੈ। ਇੰਡਸਟਰੀ ਤਾਂ ਨਹੀਂ ਬੋਲਦੀ ਵੀ ਕਿ ਉਹ ਵਾਦ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਹਰ ਕੋਈ ਇਹੋ ਹੀ ਚਾਹੁੰਦਾ ਕਿ ਅਸੀਂ ਵਾਦ ਵਿਵਾਦ 'ਚ ਨਾ ਪਈਏ, ਕਾਰਨ ਕਿਉਂਕਿ ਕਿਸਾਨ ਦਾ ਤੇ ਸਰਕਾਰ ਦਾ ਸੰਘਰਸ਼ ਹੈਗਾ, ਨਾ ਕਿ ਕਿਸੇ ਸਮਾਜ ਦੇ ਵਿਰੁੱਧ ਹੈਗਾ। ਤੇ ਉਹਨਾਂ ਦੇ ਸੰਘਰਸ਼ ਦੇ ਵਿੱਚ ਕੋਈ ਕੀ ਬੋਲੇਗਾ? ਕਿਸੇ ਦੇ ਬੋਲਣ ਦੀ ਕੋਈ ਵੈਲਿਊ ਨਹੀਂ। ਮੈਂ ਵੀ ਕੋਈ ਬੋਲਾਂਗਾ ਤੇ ਮੇਰੀ ਵੀ ਕੋਈ ਵੈਲਿਊ ਨਹੀਂ ਹੈਗੀ। ਉਹ ਤੇ ਕਿਸਾਨ ਸਰਕਾਰ ਨੇ ਦੇਖਣਾ ਕਿ ਕੀ ਰਿਲੀਫ ਦੇਣਾ, ਕਿਸਾਨਾਂ ਨੇ ਵੇਖਣਾ ਕਿ ਅਸੀਂ ਕੀ ਰਿਲੀਫ ਲੈਣਾ। ਲੇਕਿਨ ਮੈਂ ਤਾਂ ਉਹਨਾਂ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਟੇਬਲ ਤੇ ਬੈਠ ਕੇ ਆਪਸ 'ਚ ਜੋ ਵੀ ਹੈਗਾ ਵਾਕ ਟੂ ਟਾਕ ਟੂ ਕਰਨ, ਤੇ ਜੋ ਨਤੀਜਾ ਨਿਕਲੇਗਾ ਉਹਨੂੰ ਕਰਨ। ਨਹੀਂ ਨਿਕਲਦਾ, ਇੱਕ ਸਰਕਾਰ ਜੱਟਾਂ ਨੂੰ ਵੀ, ਕਿਸਾਨਾਂ ਨੂੰ ਵੀ ਚਾਹੀਦਾ ਇੱਕ ਸਾਲ ਲਈ ਪ੍ਰੈਕਟੀਕਲ ਕਰਕੇ ਦੇਖ ਲੈਣ। ਹੋ ਸਕਦਾ ਜੇ ਸਰਕਾਰ ਨੇ ਕਾਨੂੰਨ ਪਾਸ ਕੀਤਾ, ਕਾਨੂੰਨ ਬਣਾਇਆ, ਤੇ ਕੋਈ ਸਰਕਾਰ ਹੈ ਤੇ ਚਾਹੀਦੀ ਕਿ ਸਾਡੇ ਮੁਲਕ ਦੇ ਲੋਕ ਭੁੱਖੇ ਮਰਨ, ਬਰਬਾਦ ਹੋ ਜਾਣ? ਉਹਨੂੰ ਚੈੱਕ ਕਰ ਲੈਣ, ਸਾਲ ਨਹੀਂ ਕਰਨਾ, 6 ਮਹੀਨੇ ਕਰਕੇ ਦੇਖ ਲੈਣ, ਨਹੀਂ ਹੋਏਗਾ ਦੁਬਾਰਾ ਧਰਨਾ ਪ੍ਰਦਰਸ਼ਨ ਸਭ ਕੁਝ ਹੋ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ। ਸਟੇਜ ਦੇ ਉੱਤੇ ਜਾ ਕੇ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਇੱਕ ਬੜਾ ਮੰਦਭਾਗਾ ਲਫ਼ਜ਼ ਕਿਹਾ, ਜਿਹਦੇ ਵਿੱਚ ਇਹਨੇ ਕਿਹਾ ਕਿ ਹਿੰਦੂਆਂ ਦੀਆਂ ਧੀਆਂ ਭੈਣਾਂ ਟਕੇ ਟਕੇ ਗਜਨੀ ਦੇ ਬਾਜ਼ਾਰ 'ਚ ਵਿਕਦੀਆਂ ਸੀ। ਮੈਂ ਇਸ ਕੁੱਤੇ ਬੰਦੇ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਗਜਨੀ ਦਾ ਰਾਜ ਸੀ ਤੇ ਤੇਰੀ ਦਾਦੀ ਪੜਦਾਦੀ ਵੀ ਤੇ ਹਿੰਦੂ ਸੀ, ਕਿਆ ਉਹ ਵੀ ਗਜਨੀ ਦੇ ਬਾਜ਼ਾਰ 'ਚ ਟਕੇ ਟਕੇ ਵਿਕਦੀ ਸੀ? ਤੂੰ ਦੱਸ, ਤੇਰਾ ਪਿਛੋਕੜ ਕੀ ਆ? ਤੂੰ ਅੱਜ ਸਾਨੂੰ ਗੱਲ ਕਰਨ ਡਿਆ, ਸਿਰ ਤੇ ਤੇਰੇ ਪੱਗ ਨਹੀਂ, ਸਿਰ ਤੇ ਤੇਰੇ ਉਹਦਾ ਨਾਂ ਕੀ ਦਸਤਾਰ ਨਹੀਂ, ਤੇ ਤੂੰ ਆ ਸਾਲਿਆ ਹਿੰਦੂਆਂ ਦੇ ਖਿਲਾਫ ਬੋਲਦਾ। ਅਸੀਂ ਨਫ਼ਰਤ ਫੈਲਾਉਣ ਦੀ ਯੋਜਨਾ ਦੇ ਮੁਤਾਬਕ ਵਿਦੇਸ਼ੀ ਤਾਕਤਾਂ ਦੇ ਏਜੰਡੇ ਥੱਲੇ ਆ ਕੇ, ਵਿਦੇਸ਼ੀ ਤਾਕਤਾਂ ਨਾਲ ਮਿਲ ਕੇ ਇਹ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਇਹਨੇ ਬਿਆਨ ਦਿੱਤਾ, ਜਿਹਦੇ ਨਾਲ ਹਿੰਦੁਸਤਾਨੀ ਦੰਗੇ ਭੜਕਣ ਤੇ ਕਿਸਾਨਾਂ ਦਾ ਅੰਦੋਲਨ ਵੀ ਖਰਾਬ ਹੋਵੇ ਔਰ ਦੇਸ਼ ਦੇ ਵਿੱਚ ਦੰਗੇ ਭੜਕਣ ਔਰ ਮਾਹੌਲ ਇੱਥੋਂ ਦਾ ਖਰਾਬ ਹੋਵੇ।